ਸਤਿ ਸ਼੍ਰੀ ਅਕਾਲ। ਆਹ ਦੇਖੋ ਬਾਈ, ਤਲਵੰਡੀ ਸਾਬੋ ਤੋਂ ਰੋੜੀ ਰੋਡ ਤੇ ਟਰਾਲਾ ਆ ਰਿਹਾ ਸੀ, ਇਹ ਸ਼ੀਸ਼ੇ ਦਾ ਭਰਿਆ ਹੋਇਆ ਸੀ। ਆਹ ਦੇਖੋ, ਤੁਹਾਨੂੰ ਕੋਲੋਂ ਵੀ ਦਿਖਾਵਾਂਗੇ ਵੀ ਕੀ ਕਾਰਨ ਬਣਿਆ, ਕਿਵੇਂ ਇਹ ਪਲਟਿਆ। ਵੱਡਾ ਰੋਡ ਆ ਬਾਈ, ਤਲਵੰਡੀ ਸਾਬੋ ਤੋਂ ਰੋੜੀ ਰੋਡ, ਦੇਖੀ ਚੱਲਿਓ। ਇਹ ਸ਼ੀਸ਼ੇ ਦਾ ਭਰਿਆ ਹੋਇਆ ਸੀ ਬਾਈ। ਆਹ ਦੇਖੋ ਬਾਈ, ਕੜਾ ਜਿਹੜਾ ਲੋਹੇ ਦਾ ਨਾਲ ਰਿੰਬ ਤੇ ਲੱਗਾ ਸੀ, ਇਹ ਵੀ ਪੱਟਤਾ ਬਾਈ। ਕਾਰਨ ਕੀ ਬਣਿਆ ਬਾਈ? ਸਿੰਗਲ ਟਾਇਰ ਸੀ, ਟਾਇਰ ਸੀ ਕੰਡਵਾ, ਟਾਇਰ ਫਟਣ ਕਰਕੇ ਆਹ ਟਾਇਰ ਫਟ ਗਿਆ ਬਾਈ। ਆਹ ਤੁਸੀਂ ਦੇਖ ਰਹੇ ਹੋ, ਦੇਖੋ ਮੂਹਰਾ ਕੱਢਤਾ ਐਡਾ ਵੱਡਾ, ਆਹ ਟਾਇਰ ਫਟਿਆ, ਰਿੰਬ ਰਹਿ ਗਿਆ ਇਕੱਲਾ। ਬਾਈ ਪਰਮਾਤਮਾ ਦੀ ਕਿਰਪਾ ਨਾਲ ਡਰਾਈਵਰ ਦਾ ਬਚਾਅ ਹੋ ਗਿਆ। ਸ਼ੀਸ਼ੇ ਦਾ ਭਰਿਆ ਹੋਇਆ ਸੀ, ਲੋਹੇ ਨੇ ਬਣ ਜਾਣਾ ਬਾਈ। ਡਰਾਈਵਰੀ ਕਰਦੇ ਸਮੇਂ ਧਿਆਨ ਰੱਖਿਆ ਕਰੋ ਬਾਈ। ਡਰਾਈਵਰ ਨੂੰ ਕੱਢਿਆ, ਆਪਣੇ ਤੋਂ ਬੰਦੇ ਸੀਗੇ ਕੋਲੇ। ਆਹ ਦੇਖੋ ਬਾਈ, ਚਕਨਾ ਚੂਰ, ਚਲੋ ਇਹ ਤਾਂ ਬਣ ਜਾਣਾ ਬਾਈ, ਇਨਸਾਨ ਨਹੀਂ ਆਉਂਦਾ। ਕਹਿੰਦੇ ਦੇਰੀ ਚੰਗੀ ਹੈ ਕਿਸੇ ਵੀ ਕੰਮ 'ਤੇ ਪਹੁੰਚਣ ਨਾਲੋਂ। ਬਚਾਅ ਹੋ ਗਿਆ ਬਾਈ ਪਰਮਾਤਮਾ ਦੀ ਕਿਰਪਾ ਨਾਲ।